ਉਹਦੀ ਮੱਝ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਪੱਖੋ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਮੱਝ ਵਿਕਾਊ ਆ ਤੇ ਬਾਕੀ ਜੇ ਕਿਸੇ ਨੇ ਐਡ ਲਵਾਉਣੀ ਹੋਵੇ ਤਾਂ ਆਪਾਂ ਨੂੰ ਜ਼ਰੂਰ ਆਪਣੇ ਨਾਲ ਕੰਟੈਕਟ ਕਰੋ ਜੀ। ਆਪਣਾ ਨੰਬਰ ਹੈਗਾ 7528000355 ਜੀ, ਬਖਤਗੜ੍ਹ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਭੁਪਿੰਦਰ ਸਿੰਘ ਭਿੰਦਾ ਕਹਿੰਦੇ ਜੀ।
ਪਿੰਡ?
ਪੱਖੋਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
ਨੰਬਰ ਹੈਗਾ ਜੀ 9256439820।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
925664 ਜੀ 39820।
ਹਾਂਜੀ, ਕਿੰਨਾ ਕੁ ਟਾਈਮ ਹੋਇਆ ਵੀਰੇ ਮੱਝ ਨੂੰ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਆ ਜੀ ਸੂਈ ਨੂੰ।
ਠੀਕ ਹੈ ਜੀ।
ਮਗਰ ਕੱਟੀ ਹੈ ਜੀ।
ਠੀਕ ਹੈ ਜੀ।
ਦੋ ਦੰਦ ਆ ਪਿਓਰ ਝੋਟੀ।
ਠੀਕ ਹੈ ਜੀ।
ਹਾਂਜੀ, 2.5 ਸਾਲ ਉਮਰ ਆ ਕੱਟੀ ਦੀ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ ਆਪਾਂ।
ਠੀਕ ਹੈ ਬਾਈ ਜੀ, ਕੁੰਡੇ ਹੈਗੇ ਆ। ਠੀਕ ਹੈ ਜੀ, ਸਿੰਘ ਸੁੰਗ ਦੇਖ ਸਕਦੇ ਹੋ, ਕੱਦ ਕੁੱਦ ਝੋਟੀ ਦਾ ਸੋਹਣਾ। ਦੁੱਧ ਬਾਈ ਕਿੰਨਾ ਕੁ ਦਿੰਦੀ ਆ?
ਦੁੱਧ ਹੋਊਗਾ ਜੀ ਹੁਣ 11 ਕਿਲੋ।
ਠੀਕ ਹੈ। ਮਗਰ ਵੀਰੇ ਕੀ ਆ ਜੀ?
ਮਗਰ ਕੱਟੀ ਹੈ ਜੀ।
ਠੀਕ ਹੈ, ਤੁਸੀਂ ਦੇਖ ਸਕਦੇ ਹੋ ਮਗਰ ਕੱਟੀ ਹੈ।
ਬਹੁਤ ਸੋਹਣੀ, ਟੀਕਾ ਬਹੁਤ ਵਧੀਆ ਭਰਾਇਆ ਵਾ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ, ਮਾਂ ਵੀ ਵੈਸੇ ਸੋਹਣੀ ਹੈ ਜੀ।
ਜਵਰਾਜ ਦੀ ਕੱਟੀ ਹੈ ਜੀ ਇਹ।
ਜਵਰਾਜ ਦੀ ਕੱਟੀ ਹੈ?
ਹਾਂ, ਮਗਰ ਜਿਹੜੀ ਕੱਟੀ ਹੈ ਜਵਰਾਜ ਦੀ ਆ।
ਠੀਕ।
ਆਪ ਵੀ ਪਿਓਰ ਮੋਹਰਾ ਦੀ।
ਹਾਂ ਜੀ, ਪਿਓਰ ਮੋਹਰਾ। ਹਾਂਜੀ ਹਾਂਜੀ। ਤੇ ਬਾਈ ਖੋਲ ਕੇ ਦਿਖਾ ਦੋਗੇ?
ਹਾਂਜੀ, ਖੋਲ।
ਇਹ ਦੇਖ ਸਕਦੇ ਹੋ, ਝੋਟੀ ਸੋਹਣੀ ਆ, ਸਿੰਗ ਸੁੰਗ ਕੁੰਡੇ ਆ। ਠੀਕ ਹੈ ਜੀ। ਬਾਕੀ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਤੇ ਕਿ ਜੇ ਕਿਸੇ ਵੀਰ ਦੇ ਫਿੱਟ ਆਈ ਤਾਂ ਜ਼ਰੂਰ ਮੱਝ ਲੈਣ ਵਾਲੀ ਆ। ਕੱਦ ਕੁੱਦ ਸੋਹਣਾ, ਥਣ ਥੁਣ ਮੁੱਠੀ ਵਾਲਾ ਜੀ, ਤੋਰਾ ਤਾਰਾ ਵਧੀਆ। ਮੋੜ ਦੇ ਭਰਾ। ਬਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.